ਸਰਹੱਦੀ ਖੇਤਰ ਦੇ ਲੋਕਾਂ 'ਚ ਬੁਨਿਆਦੀ ਸਹੂਲਤਾਂ ਨੂੰ ਲੈ ਕੇ ਭਾਰੀ ਰੋਸ।
ਫਾਜ਼ਿਲਕਾ ਡੀਸੀ ਸੀਨੂ ਦੁੱਗਲ ਮੁਰਦਾਬਾਦ। ਸਾਡਾ ਇਨਸਾਫ ਪਸੰਦ ਲੋਕਾਂ ਦਾ ਏਕਾ ਜਿੰਦਾਬਾਦ। ਸਾਡੀਆਂ ਮੁੱਢਲੀਆਂ ਸਹੂਲਤਾਂ ਪੂਰੀਆਂ ਕਰੋ।
ਡੀਸੀ ਫਾਜ਼ਿਲਕਾ ਦਾ ਫੂਕਿਆ ਪੁਤਲਾ। ਸਰਹੱਦੀ ਖੇਤਰ ਦੇ ਲੋਕਾਂ 'ਚ ਬੁਨਿਆਦੀ ਸਹੂਲਤਾਂ ਨੂੰ ਲੈ ਕੇ ਭਾਰੀ ਰੋਸ ਜਤਾਇਆ ਜਾ ਰਿਹਾ ਹੈ। ਇਸ ਰੋਸ ਤਹਿਤ ਬਾਰਡਰ ਪੱਟੀ ਦੇ ਪਿੰਡ ਤੇਜਾ ਰੋਹਿਲਾ ਵਿਖੇ ਸਰਬ ਭਾਰਤ ਨੌਜਵਾਨ ਸਭਾ ਵੱਲੋਂ ਸੁਬੇਗ ਸਿੰਘ ਝੰਗਣ ਭੈੜੀ, ਜ਼ਿਲ੍ਹਾ ਸਕੱਤਰ ਅਤੇ ਸੀਨੀਅਰ ਆਗੂ ਗੁਰਦਿਆਲ ਸਿੰਘ ਦੀ ਅਗਵਾਈ ਹੇਠ ਡੀਸੀ ਫਾਜ਼ਿਲਕਾ ਦਾ ਪੁਤਲਾ ਫੂਕ ਕੇ ਪ੍ਰਦਰਸ਼ਨ ਕੀਤਾ ਗਿਆ। ਇਸ ਮੌਕੇ ਆਗੂਆਂ ਨੇ ਸੰਬੋਧਨ ਕਰਦੇ ਕਿਹਾ ਕਿ ਬਾਰਡਰ ਪੱਟੀ ਦੇ ਲੋਕਾਂ ਨੂੰ ਜ਼ਿਲ੍ਹਾ ਪ੍ਰਸ਼ਾਸਨ ਅਤੇ ਪੰਜਾਬ ਸਰਕਾਰ ਵੱਲੋਂ ਮੁੱਢਲੀਆਂ ਬੁਨਿਆਦੀ ਸਹੂਲਤਾਂ ਨਾ ਦੇਣ ਤੇ ਉਹਨਾਂ ਵੱਲੋਂ ਦੋ ਵਾਰ ਮੰਗ ਪੱਤਰ ਅਤੇ ਚੇਤਾਵਨੀ ਪੱਤਰ ਦੇਣ ਤੇ ਵੀ ਜ਼ਿਲ੍ਹਾ ਪ੍ਰਸ਼ਾਸਨ ਹਰਕਤ ਵਿੱਚ ਨਹੀਂ ਆਇਆ, ਜਿਸ ਕਰਕੇ ਪਿੰਡ ਝੰਗਣ ਭੈੜੀ ਵਿਖੇ ਡੀਸੀ ਫਾਜ਼ਿਲਕਾ ਦਾ ਪੁਤਲਾ ਫੂਕਿਆ ਗਿਆ ਅਤੇ ਅੱਜ ਸਰਹੱਦੀ ਪਿੰਡ ਤੇਜਾ ਰੋਹਿਲਾ 'ਚ ਅਰਥੀ ਫੂਕ ਮੁਜ਼ਾਹਰਾ ਕੀਤਾ ਗਿਆ।
ਨੌਜਵਾਨ ਸਭਾ ਦਾ ਪਿੰਡ ਤੇਜਾ ਰੋਹਿਲਾ ਤੋਂ ਪ੍ਰਧਾਨ। ਸਾਡੀਆਂ ਕੁਝ ਮੰਗਾਂ ਨੂੰ ਲੈ ਕੇ ਅਸੀਂ ਪਿੰਡ ਝੰਗੜ ਭੈਣੀ ਜਿਹੜਾ ਸਕੂਲ ਦੀ ਸੀਗੀ, ਉਹਨਾਂ ਨੂੰ ਤੇ ਹੋਰ ਦੋ ਤਿੰਨ ਮੰਗਾਂ ਸੀਗੀਆਂ ਸਾਡੀਆਂ, ਜਿਹੜੀਆਂ ਡੀਸੀ ਮੈਡਮ ਨੂੰ ਅੱਜ ਤੋਂ ਪਹਿਲਾਂ ਇੱਕ ਮੰਗ ਪੱਤਰ ਦਿੱਤਾ ਸੀਗਾ, ਪਰ ਉਹਦੇ ਤੇ ਕੋਈ ਗੌਰ ਨਹੀਂ ਕੀਤੀ ਗਈ। ਉਸ ਤੋਂ ਬਾਅਦ ਅਸੀਂ ਅੱਜ ਇੱਕ ਹਫ਼ਤਾ 10 ਦਿਨ ਪਹਿਲਾਂ ਵੀ ਮੰਗ ਪੱਤਰ ਫਿਰ ਦੁਬਾਰਾ ਵੀ ਦਿੱਤਾ ਸੀਗਾ, ਪਰ ਉਹਨਾਂ ਦੇ ਕੰਨਾਂ ਤੇ ਜੂੰ ਤੱਕ ਨਹੀਂ ਸਰਕੀ। ਝੰਗੜ ਭੈਣੀ ਦੇ ਵਿੱਚ ਜਿਹੜਾ ਸਕੂਲ ਪਲੱਸ 2 ਦਾ ਹੈ, ਉੱਥੇ 7 ਲੈਕਚਰਾਰ ਦੀ ਕਮੀ ਅਤੇ ਇੱਕ ਪ੍ਰਿੰਸੀਪਲ ਤੇ ਇੱਕ ਬਿਲਡਿੰਗ ਜਿਹੜੀ ਖਸਤਾ ਹਾਲਤ ਦੇ ਵਿੱਚ ਪਈ ਹੈ, ਕਈ ਦਿਨਾਂ ਤੋਂ ਉੱਥੇ ਖਤਰਾ ਬਣਿਆ ਹੋਇਆ ਹੈ, ਨਾ ਜਾਣੀ ਕਿਸੇ ਦਿਨ ਕੋਈ ਹਾਦਸਾ ਵਾਪਰ ਜਾਵੇ ਤੇ ਕੋਈ ਦੁਰਘਟਨਾ ਹੋ ਜਾਵੇ, ਬੱਚਿਆਂ ਦੇ ਡੈਥ ਹੋਣ ਦਾ ਖਤਰਾ ਹੈ ਜਾਂ ਕੋਈ ਹੋਰ ਵੀ ਜਾਨੀ ਨੁਕਸਾਨ ਹੋ ਸਕਦਾ ਹੈ। ਪਰ ਇੱਕ ਜਿਹੜਾ ਹੜ੍ਹ ਆਏ ਸੀਗੇ, ਉਹਦੇ ਕਾਰਨ ਤੇ ਸੜਕਾਂ ਜਿਹੜੀਆਂ ਸਾਡੀਆਂ ਸੀਗੀਆਂ ਬਿਲਕੁਲ ਟੁੱਟ ਗਈਆਂ ਸੀਗੀਆਂ। ਜਿਹੜਾ ਸਵਣਾ ਸਾਹਿਬ ਕਹਿੰਦਾ ਸੀਗਾ ਉਸ ਸਮੇਂ, ਮੈਂ ਇੱਕ ਹਫ਼ਤੇ ਦੇ ਵਿੱਚ ਵਿੱਚ ਤਿਆਰ ਕਰ ਦਿਆਂਗਾ, ਪਰ ਲੰਮਾ ਸਮਾਂ ਬੀਤਣ ਤੋਂ ਬਾਵਜੂਦ ਅਜੇ ਤੱਕ ਵੀ ਉਹਨਾਂ ਦੇ ਕੋਈ ਸੜਕ ਦਾ ਭਰਪਾਈ ਨਹੀਂ ਕੀਤੀ। ਤੇ ਜਿਹੜਾ ਇੱਕ ਸਾਡੇ ਪਲੱਸ 2 ਦੇ ਬੱਚੇ ਪਲੱਸ 2 ਤੋਂ ਬਾਅਦ ਜਿਹੜੇ ਲਗਭਗ ਕਾਲਜਾਂ ਦੇ ਵਿੱਚ ਪੜ੍ਹਨਾ ਚਾਹੁੰਦੇ ਨੇ, ਉਹਨਾਂ ਨੂੰ ਜਿਹੜੀ ਬੱਸ ਸੁਵਿਧਾ ਨਹੀਂ ਹੈਗੀ। ਕਾਫੀ ਸਮੇਂ ਤੋਂ ਜਿਹੜੀ ਸਾਨੂੰ ਬੱਸ ਸੁਵਿਧਾ ਨਾ ਹੋਣ ਕਰਕੇ ਕਈ ਬੱਚੇ ਸਾਡੇ ਐਵੇਂ ਹੀ ਘਰ ਹੀ ਬੈਠੇ ਰਹਿ ਜਾਂਦੇ ਨੇ, ਸਕੂਲ ਛੱਡ ਜਾਂਦੇ ਨੇ। ਤੇ ਆਪਾਂ ਜੇ ਮਾਨ ਸਾਹਿਬ ਸਰਕਾਰ ਦੀ ਗੱਲ ਕਰੀਏ ਤਾਂ ਉਹਨਾਂ ਜਦੋਂ ਸਰਕਾਰ ਬਣਨ ਤੋਂ ਪਹਿਲਾਂ ਜਿਹੜੇ ਆਪਣੇ ਨਾਲ ਵਾਅਦੇ ਕੀਤੇ ਸੀਗੇ, ਉਹਨਾਂ ਦੇ ਮੇਨ ਵਾਅਦੇ ਹੀ ਇਹ ਸੀਗੇ ਹੈਲਥ ਤੇ ਐਜੂਕੇਸ਼ਨ। ਜੇ ਅੱਜ ਐਜੂਕੇਸ਼ਨ ਦੀ ਆਪਾਂ ਗੱਲ ਕਰਦੇ ਹਾਂ ਤਾਂ ਸੱਤ ਸੱਤ ਜਿਹੜੇ ਟੀਚਰ ਆਪਾਂ ਨੂੰ ਪਲੱਸ 2 ਦੇ ਨਾ ਮਿਲਣ, ਕੀ ਇਹ ਡੀਸੀ ਮੈਡਮ ਚਾਹੇ ਸੈਨੂ ਦੁੱਗਲ ਹੋਵੇ ਆਪਾਂ ਗੱਲ ਕਰ ਲਈਏ, ਚਾਹੇ ਭਗਵੰਤ ਮਾਨ ਦੀ ਕਰ ਲਈਏ, ਚਾਹੇ ਨਰਿੰਦਰਪਾਲ ਸਵਣਾ ਆਪਾਂ ਇੱਥੋਂ ਦੇ ਵਿਧਾਇਕ ਦੀ ਗੱਲ ਕਰ ਲਈਏ, ਜੇ ਜਿੱਥੇ ਸੱਤ ਸੱਤ ਟੀਚਰ ਨਾ ਹੋਣ ਉੱਥੇ ਇਹਨਾਂ ਦੇ ਬੱਚੇ ਨੂੰ ਕੀ ਗੱਲ ਪੜ੍ਹਾਇਆ ਜਾਵੇਗਾ? ਕੀ ਉਹ ਐਡਮਿਸ਼ਨ ਉੱਥੇ ਦਿਵਾਉਣਗੇ?
ਅੱਜ ਸਾਡੇ ਬੱਚਿਆਂ ਦਾ ਜਿਹੜਾ ਭਵਿੱਖ ਕਾਫੀ ਜ਼ਿਆਦਾ ਉਹਨਾਂ ਦਾ ਨੁਕਸਾਨ ਹੋ ਰਿਹਾ ਹੈ। ਪਹਿਲਾਂ ਸਾਨੂੰ 3 ਮਹੀਨੇ ਪਾਣੀਆਂ ਤੋਂ ਮਾਰ ਪਈ, ਫਿਰ ਸਰਦੀ ਦੇ ਵਿੱਚ 1 ਮਹੀਨਾ ਲਗਭਗ ਸਕੂਲ ਨਹੀਂ ਲੱਗੇ, ਤਾਂ ਬੱਚਿਆਂ ਦੀ ਪੜ੍ਹਾਈ ਕਿੱਥੋਂ ਹੋਵੇਗੀ? ਉਹ ਕੱਲ੍ਹ ਨੂੰ ਕਿੱਥੋਂ ਟੈਸਟ ਪਾਸ ਕਰਨਗੇ ਜਾਂ ਕੱਲ੍ਹ ਨੂੰ ਕਿੱਥੇ ਉਹ ਨੌਕਰੀਆਂ ਪ੍ਰਾਪਤ ਕਰਨਗੇ? ਇਹਨਾਂ ਸਰਕਾਰਾਂ ਨੂੰ ਆਪਣੇ ਵੱਲ ਧਿਆਨ ਦੇਣਾ ਚਾਹੀਦਾ ਹੈ। ਸਰਕਾਰਾਂ ਆਉਂਦੀਆਂ ਨੇ, ਵੋਟਾਂ ਲੈ ਕੇ ਬਟੋਰ ਕੇ ਲੋਕਾਂ ਨਾਲ ਵੱਡੇ ਵੱਡੇ ਵਾਅਦੇ ਕਰਕੇ ਚਲੇ ਜਾਂਦੇ ਨੇ, ਪਰ ਸਾਡੇ ਵੱਲ ਕਿਸੇ ਦਾ ਕੋਈ ਧਿਆਨ।
ਅਸੀਂ ਜਿਹੜਾ ਅੱਜ ਡੀਸੀ ਦਾ ਪੁਤਲਾ ਫੂਕਿਆ, ਸਾਡੀ ਮੰਗ ਇਹੀ ਹੈ ਵੀ ਜਿਹੜਾ ਸਕੂਲਾਂ ਦੇ ਵਿੱਚ ਕੋਈ ਬੱਚਿਆਂ ਦੀ ਪੜ੍ਹਾਈ ਨਹੀਂ ਹੋ ਰਹੀ, ਜਿਹੜੇ ਸਾਡੇ ਬੱਚਿਆਂ ਦੀ ਪੜ੍ਹਾਈ ਤੇ ਬਹੁਤ ਹੀ ਮਾੜਾ ਅਸਰ ਪੈ ਰਿਹਾ ਹੈ। ਜਦੋਂ ਹੀ ਬੱਚੇ ਆਉਂਦੇ ਨੇ ਘਰੇ, ਹਰ ਰੋਜ਼ ਇਹੀ ਪੁੱਛਦੇ ਨੇ, ਕਹਿੰਦੇ ਨੇ ਮੰਮੀ ਵੀ ਸਾਡਾ ਅੱਜ ਕੋਈ ਟੀਚਰ ਨਹੀਂ ਆਇਆ ਜਾਂ ਅੱਜ ਸਾਡਾ ਪੇਪਰ ਨਹੀਂ ਹੋਇਆ। ਇਹਦੇ ਵਿੱਚ ਸਭ ਸਾਨੂੰ ਇਹ ਹੀ ਡੀਸੀ ਮੈਡਮ ਨੂੰ ਅਜੇ ਤੱਕ ਸੁੱਤੀ ਪਈ ਹੈ ਜਿਹੜੀ ਜਾਗ ਤੇ ਇਹਨੇ ਕੋਈ ਗੱਲ ਨਹੀਂ ਸੁਣੀ, ਤੇ ਇਹਨੂੰ ਹੋਣਾ ਚਾਹੀਦਾ ਹੈ ਵੀ ਇਹ ਸਕੂਲਾਂ ਵੱਲ ਧਿਆਨ ਦੇਵੇ ਤੇ ਸਾਡੀਆਂ ਜਿਹੜੇ ਪਾਣੀ ਆਏ ਸੀ ਉਦੋਂ ਸਾਡੇ ਜਿਹੜੇ ਸੜਕਾਂ ਟੁੱਟੀਆਂ ਨੇ ਉਹਨਾਂ ਵੱਲ ਵੀ ਧਿਆਨ ਦੇਵੇ। ਜੇਕਰ ਇਹ ਧਿਆਨ ਨਹੀਂ ਦਿੰਦੀ, ਅਸੀਂ ਇਸ ਤੋਂ ਵੱਡਾ ਹੀ ਵੀ ਇਸ ਤੋਂ ਵੱਡਾ ਧਰਨਾ ਲਾਵਾਂਗੇ ਇਹਦੇ ਜਾ ਕੇ ਦਫ਼ਤਰ। ਜੇਕਰ ਫਿਰ ਵੀ ਨਹੀਂ ਮੰਨਦੀ ਤਾਂ ਫਿਰ ਮਾਨ ਸਾਹਿਬ ਦੇ ਅਸੀਂ ਕੋਠੀ ਨੂੰ ਘੇਰਾ ਪਾਵਾਂਗੇ। ਜੇਕਰ ਫਿਰ ਵੀ ਸਾਡੀ ਮੰਗ ਨਹੀਂ ਪੂਰੀ ਕੋਈ ਕਰਦੇ ਤਾਂ ਫਿਰ ਇਸ ਤੋਂ ਬਾਅਦ ਇਹ ਕੋਈ ਸਾਡੇ ਪਿੰਡਾਂ ਵੱਲ ਮਾਨ ਸਾਹਿਬ ਵੋਟਾਂ ਲੈਣ ਵਾਸਤੇ ਜਾਂ ਕੋਈ ਵੀ ਇਹ ਦੁਬਾਰਾ ਇੱਧਰ ਮੂੰਹ ਨਾ ਕਰੇ। ਸਾਡੀ ਤਾਂ ਇਹੀ ਇਹਦੇ ਅੱਗੇ ਹੈ ਵੀ ਜਿਹੜੀ ਹੀ ਸਾਡੀਆਂ ਮੰਗਾਂ ਨੇ ਜਾਂ ਕੋਈ ਭੈਣਾਂ ਵਾਸਤੇ ਇਹਨਾਂ ਨੇ ਝੂਠ ਮਾਰ ਕੇ ਵੋਟਾਂ ਲਈਆਂ, ਇਹਨਾਂ ਨੇ ਸਾਡੇ ਵਾਸਤੇ ਕਿਹਾ ਵੀ ਅਸੀਂ ਜੋ ਕਰਕੇ ਮਾਨ ਸਾਹਿਬ ਨੇ ਇੰਨਾ ਮਾਣ ਰੱਖਿਆ ਸੀ ਵੀ ਇਹ ਸਾਡਿਆਂ ਬੱਚਿਆਂ ਬਾਰੇ ਜਾਂ ਕੋਈ ਕਹਿੰਦਾ ਅਸੀਂ ਨੌਕਰੀਆਂ ਦੇਵਾਂਗੇ, ਰੋਜ਼ਗਾਰ ਐਂ ਕਰਾਂਗੇ, ਕੋਈ ਵੀ ਨੇ ਮੰਗ ਸਾਡੇ ਬੱਚਿਆਂ ਤੱਕ ਪੂਰੀ ਨਹੀਂ ਕੀਤੀ। ਜੋ ਹੀ ਬੱਚੇ ਪੜ੍ਹਨ ਜਾਂਦੇ ਨੇ ਜਾਂ ਪੜ੍ਹਾਈ ਵਿੱਚ ਟੀਚਰਾਂ ਦੀ ਕਮੀ ਹੈ ਜਾਂ ਪੇਪਰਾਂ ਵਿੱਚ ਕੋਈ ਵੀ ਹੈ, ਉਹ ਮਾਨ ਸਾਹਿਬ ਹੀ ਹੋਣਗੇ ਜ਼ਿੰਮੇਵਾਰ।
ਮੇਰਾ ਨਾਮ ਕੁਲਦੀਪ ਸਿੰਘ ਹੈ, ਪਿੰਡ ਮਾਧਵ ਨਗਰ ਤੋਂ ਮੈਂ ਸਟੂਡੈਂਟ ਫੈਡਰੇਸ਼ਨ ਦਾ ਪ੍ਰਧਾਨ ਮਾਧਵ ਨਗਰ ਦਾ ਹੈਗਾ। ਸਾਡੀਆਂ ਜਿਹੜੀਆਂ ਇਹ ਮੰਗਾਂ ਜਾਇਜ਼ ਹੈਗੀਆਂ ਨੇ। ਡੀਸੀ ਸਾਹਿਬ ਕੋਲ ਪਹਿਲਾਂ ਵੀ ਅੱਜ ਤੋਂ ਕੁਝ ਦਿਨ ਪਹਿਲਾਂ ਮੰਗ ਪੱਤਰ ਦਿੱਤਾ ਸੀਗਾ, ਜਿਹੜੀਆਂ ਸੜਕਾਂ ਟੁੱਟੀਆਂ ਸੀਗੀਆਂ ਜਾਂ ਸਕੂਲ ਬਾਰੇ ਗਿਆ ਸੀ ਚੰਗੜ ਪੈਣੀ ਅਤੇ ਹੋਰ ਵੀ ਬਹੁਤ ਮੰਗਾਂ ਸੀਗੀਆਂ, ਪਰ ਡੀਸੀ ਸਾਹਿਬ ਨੇ ਸਾਡੀਆਂ ਮੰਗਾਂ ਨਹੀਂ ਸੁਣੀਆਂ ਅਤੇ ਨਾ ਵਿਧਾਇਕ ਸਾਹਿਬ ਨੇ ਮੰਗਾਂ ਸੁਣੀਆਂ। ਅਤੇ ਅਸੀਂ ਜੇ ਸਾਡੀਆਂ ਮੰਗਾਂ ਨਾ ਪੂਰੀਆਂ ਕੀਤੀਆਂ ਗਈਆਂ ਤਾਂ 27 ਤਰੀਕ ਨੂੰ ਪਿੰਡ ਮਾਧਵ ਨਗਰ ਵਿੱਚ ਅਸੀਂ ਇਹ ਪੁਤਲਾ ਉਹਨਾਂ ਦਾ ਦੁਬਾਰਾ ਫੂਕਾਂਗੇ। ਅਤੇ ਹੋਰ ਜਿਹੜੀ ਭਗਵੰਤ ਮਾਨ ਸਰਕਾਰ ਹੈਗੀ ਹੈ, ਉਹਨਾਂ ਤਾਂ ਵਾਅਦੇ ਬਹੁਤ ਕੀਤੇ ਸੀ। ਜਦੋਂ ਉਹ ਭਾਸ਼ਣਾਂ ਵਿੱਚ ਕਹਿੰਦੇ ਆ ਪਿੰਡ ਦੋਨਾ ਨਾਨਕਾ, ਮਾਤਮ ਨਗਰ, ਤੇਜਰ ਵੇਲਾ ਮੇਰੇ ਮਤਲਬ ਰਟੇ ਹੋਏ ਹੈਗੇ ਆ, ਪਰ ਉਹ ਪਾਣੀਆਂ ਬਾਰੇ ਵੀ ਗੱਲ ਕਰਦੇ, ਪਾਣੀ ਵੀ ਖਰਾਬ ਹੈ, ਪਾਣੀ ਇੱਥੇ ਬਹੁਤ ਹੀ ਜ਼ਿਆਦਾ ਖਰਾਬ ਹੈ। ਉਹਨਾਂ ਦੀ ਕੋਈ ਵੀ ਮਤਲਬ ਨਹੀਂ ਪੂਰਾ ਉਹਨਾਂ ਕੀਤਾ ਵਾਅਦਾ। ਦੂਜੀ ਗੱਲ ਹੈਗੀ ਹੈ, ਸਾਡੇ ਇੱਥੇ ਏਰੀਏ ਦੀਆਂ ਕੱਚੀਆਂ ਜ਼ਮੀਨਾਂ ਹੈਗੀਆਂ, ਉਹਨਾਂ ਕੱਚੀਆਂ ਜ਼ਮੀਨਾਂ ਨੂੰ ਮੁਆਵਜ਼ਾ ਤੱਕ ਨਹੀਂ ਦਿੱਤਾ, ਮਤਲਬ 2-2 ਹਜ਼ਾਰ ਰੁਪਇਆ ਦੇ ਕੇ ਕਿਸੇ ਦੇ ਬਸ ਤੋਰ ਦਿੱਤਾ। ਮੁੜ ਕੇ ਬਾਅਦ ਵਿੱਚ ਉਹਨਾਂ ਮਤਲਬ ਮੰਗਾਂ ਨਹੀਂ ਪੂਰੀਆਂ ਕੀਤੀਆਂ ਸਾਡੀਆਂ। ਉਸ ਤੋਂ ਬਾਅਦ ਮਹਾਤਮਾ ਦੀ ਪੁਲ ਹੈਗੀ ਹੈ, ਜਿਹੜੀ ਪੁਲ ਕਾਫੀ ਹੀ ਨੀਵੀਂ ਹੈਗੀ ਹੈ। ਅੱਜ ਤੋਂ ਤਕਰੀਬਨ 25 ਕੁ ਸਾਲ ਪਹਿਲਾਂ ਮਤਲਬ ਬਾਦਲ ਸਰਕਾਰ ਨੇ ਪੁਲ ਬਣਾਇਆ ਸੀ, ਉਹ ਉੱਥੇ ਹੀ ਉਵੇਂ ਹੀ ਚੱਲੀ ਜਾਂਦੀ ਹੈ। ਉਸ ਤੋਂ ਬਾਅਦ ਸਾਡੀਆਂ ਹੋਰ ਵੀ ਬਹੁਤ ਮੰਗਾਂ ਹੈਗੀਆਂ ਨੇ, ਜਿਹੜੇ ਸਕੂਲਾਂ ਵਿਦਿਆਰਥੀਆਂ ਬਾਰੇ ਇੱਕ ਬੱਸ ਲੱਗਣੀ ਚਾਹੀਦੀ ਹੈ। ਇੱਥੋਂ ਘੱਟੋ ਘੱਟ ਵੀ 5-6 ਕਿਲੋਮੀਟਰ ਬੱਚੇ ਜਾਂਦੇ ਆ, ਤੁਰ ਕੇ ਪੈਦਲ ਜਾਂਦੇ ਆ।
ਤੇ ਸਾਡੀਆਂ ਮੁਸ਼ਕਲਾਂ ਕੋਈ ਵੀ ਹੱਲ ਨਹੀਂ ਕੀਤੀਆਂ ਗਈਆਂ। ਜੋ ਬੱਚੇ ਸਕੂਲ ਜਾਂਦੇ ਨੇ, ਉਹਨਾਂ ਦੀਆਂ ਬਹੁਤ ਮੁਸ਼ਕਲਾਂ ਆਉਂਦੀਆਂ ਨੇ। ਜਦੋਂ ਧੁੰਦ ਕਾਰਨ ਬੱਚੇ ਠੰਡ ਵਿੱਚ ਬਹੁਤ ਔਖੇ ਜਾਂਦੇ ਨੇ ਸਾਈਕਲਾਂ 'ਤੇ, ਕਈ ਵਾਰੀ ਮੋਟਰਸਾਈਕਲਾਂ 'ਤੇ। ਇੱਥੇ ਬੱਸ ਲੱਗਣੀ ਚਾਹੀਦੀ ਹੈ, ਡੀਸੀ ਵੱਲੋਂ ਆਰਡਰ ਹੋਣਾ ਚਾਹੀਦਾ ਜੀ। ਅਤੇ ਜੋ ਵੀ ਸਾਨੂੰ ਮੰਗਾਂ ਸਾਡੀਆਂ ਦਿੱਤੀਆਂ ਜਾਵਣ, ਨਹੀਂ ਤਾਂ ਅਸੀਂ ਡੀਸੀ ਦੇ ਬਹੁਤ ਹੀ ਬਰਖਲਾਫ ਚੱਲਾਂਗੇ। ਅਤੇ ਜਿਹੜੀਆਂ ਸਾਡੀਆਂ ਸੜਕਾਂ ਪਾਣੀ ਹੜ੍ਹ ਨਾਲ ਟੁੱਟੀਆਂ ਸੀ, ਉਦੋਂ ਸਾਡੇ ਇਹਨਾਂ ਨੇ ਆ ਕੇ ਕੋਈ ਪਤਾ ਨਹੀਂ ਲਿਆ ਜੀ। ਉਦੋਂ ਤਾਂ ਆਉਂਦੇ ਸੀ ਫੋਟੋਆਂ ਖਿਚਾਉਣ, ਪਰ ਹੁਣ ਨਹੀਂ ਆਏ ਸਾਡਾ ਪਤਾ ਲੈਣ ਵੀ ਤੁਹਾਡਾ ਸੜਕਾਂ ਕਿਵੇਂ ਨੂੰ। ਰਾਤ ਨੂੰ ਕੋਈ ਵੀ ਵਿਚਾਰਾ ਜਾਂਦਾ ਆਉਂਦਾ, ਦੁੱਖ ਸੁੱਖ ਹੋ ਜਾਂਦਾ ਅਤੇ ਉਹਨਾਂ ਨੂੰ ਬਹੁਤ ਮੁਸ਼ਕਲ ਆਉਂਦੀ ਹੈ, ਕਿਉਂ ਸੜਕਾਂ ਟੁੱਟੀਆਂ ਹੋਈਆਂ ਨੂੰ। ਉੱਥੇ ਕੋਈ ਵੀ ਕਈ ਖੱਡੇ 'ਚ ਜਾ ਡਿੱਗਦੇ ਨੇ ਵਿਚਾਰੇ, ਕੋਈ ਕਈ ਐਕਸੀਡੈਂਟ ਹੋ ਜਾਂਦੇ ਆ। ਅਤੇ ਉਹਨਾਂ ਕਾਰਨ ਆਪਾਂ ਨੂੰ ਸੋਚਣਾ ਚਾਹੀਦਾ ਸਰਕਾਰ ਨੂੰ। ਅਤੇ ਇੱਕ ਸਾਡੇ ਅਸੀਂ ਮਿਡ ਡੇ ਮੀਲ 'ਚ ਕੰਮ ਕਰਦੇ ਆ, ਵਰਕਰ ਹਾਂ, ਬੱਚਿਆਂ ਦਾ ਖਾਣਾ ਬਣਾਵੀਦਾ ਅਤੇ ਸਾਡੇ ਤਨਖਾਹਾਂ ਬਹੁਤ ਘੱਟ ਦਿੱਤੀਆਂ ਜਾ ਰਹੀਆਂ। ਸਾਨੂੰ ਤਨਖਾਹ ਸਾਰੀ 3000 ਦਿੱਤੀ ਜਾ ਰਹੀ ਹੈ। 200-300 ਬੱਚੇ, 400 ਦਾ ਅਸੀਂ ਖਾਣਾ ਬਣਾਵੀਦਾ ਰੋਜ਼ ਦਾ, ਡੇਲੀ ਦਾ। ਅਤੇ ਸਾਡੇ ਵੱਲ ਕੋਈ ਸਰਕਾਰ ਧਿਆਨ ਨਹੀਂ ਦੇ ਰਹੀ। ਸਾਨੂੰ ਇਹ ਹੀ ਹੈ ਵੀ ਸਾਡੀ ਮੰਗ ਸਾਨੂੰ ਮਿਲ ਜਾਵੇ, ਸਾਡੀ ਤਨਖਾਹ ਸਾਨੂੰ ਵਧਾਈ ਜਾਵੇ ਅਤੇ ਸਾਨੂੰ ਜੋ ਵੀ ਮੁਸ਼ਕਲ ਆਉਂਦੀ ਹੈ, ਫਿਰ ਅਸੀਂ ਤਾਂ ਸਰਕਾਰ ਨੂੰ ਹੀ ਕਹਿਣਾ ਜਾਂ ਮਾਨ ਸਾਹਿਬ ਨੂੰ ਕਵਾਂਗੇ। ਜੇ ਉਹ ਨਾ ਸੁਣਨਗੇ ਤਾਂ ਫਿਰ ਅਸੀਂ ਅੱਗੇ ਵੀ ਜਾ ਸਕਦੇ ਵੱਡੀ ਸਰਕਾਰ 'ਤੇ ਵੀ।
ਆਗੂਆਂ ਨੇ ਕਿਹਾ ਕਿ ਜਦੋਂ ਤੱਕ ਸਰਕਾਰ ਦਿੱਤੇ ਮੰਗ ਪੱਤਰ ਦੀਆਂ ਸਾਰੀਆਂ ਮੰਗਾਂ ਮੰਨ ਨਹੀਂ ਲੈਂਦੀ, ਉਦੋਂ ਤੱਕ ਲਗਾਤਾਰ ਪਿੰਡਾਂ ਵਿੱਚ ਪੁਤਲਾ ਫੂਕ ਪ੍ਰਦਰਸ਼ਨ ਜਾਰੀ ਰਹੇਗਾ। ਠੇਠ ਪੰਜਾਬੀ ਟੀਵੀ ਲਈ ਕ੍ਰਿਸ਼ਨ ਸਿੰਘ, ਫਾਜ਼ਿਲਕਾ।